ਐਸਐਸਪੀ ਬਟਾਲਾ ਐਕਸ਼ਨ ਮੋਡ ਵਿੱਚ ਕਾਸੋ ਆਪਰੇਸ਼ਨ ਤਹਿਤ ਗਾਂਧੀ ਕੈਂਪ ਵਿੱਚ ਚਲਾਇਆ ਸਰਚ ਬਹਿਾਨ ਪੰਜਾਬ ਸਰਕਾਰ ਅਤੇ ਐਸਐਸਪੀ ਬਟਾਲਾ ਸੁਹੇਲ ਕਾਸੀਬ ਮੀਰ ਦੇ ਸਖਤ ਹੁਕਮਾਂ ਤਹਿਤ ਬਟਾਲਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਕਾਸੋ ਸਰਚ ਬਹਿਾਨ ਗਾਂਧੀ ਕੈਂਪ ਬਟਾਲਾ ਵਿਖੇ ਚਲਾਇਆ ਗਿਆ ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਆ ਐਸਐਸਪੀ ਬਟਾਲਾ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਡੀਜੀਪੀ ਪੁਲਸ ਦੇ ਹੁਕਮਾਂ ਤਹਿਤ ਬਟਾਲਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਗਾਂਧੀ ਕੈਂਪ ਚ ਕਾਸੋ ਸਰਚ ਬਹਿਾਨ ਚਲਾਇਆ ਗਿਆ ਹੈ ਇਸ ਸਰਚ ਬਹਿਾਨ ਤਹਿਤ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ ਉਹਨਾਂ ਆਖਿਆ ਕਿ ਨਸ਼ਿਆਂ ਦੇ ਸ ਉਨਾ ਕਹੇ ਕਿ ਬਟਾਲਾ ਪੁਲਿਸ ਜ਼ਿਲ੍ਹੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਕ੍ਰਾਈਮ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਕ੍ਰਾਈਮ ਸਮੇਤ ਨਸ਼ੇ ਉਤੇ ਨਕੇਲ ਕੱਸਣ ਲਈ ਨਾਕੇ ਲਗਾ ਕੇ ਕੜੀ ਨਜ਼ਰ ਰੱਖੀ ਜਾ ਰਹੀ ਹੈ ਇਸ ਮੌਕੇ ਡੀਐਸਪੀ ਅਜਾਦ ਦਵਿੰਦਰ ਸਿੰਘ ਐਸਐਚਓ ਪ੍ਰਭਜੋਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਬਟਾਲਾ ਪੁਲਿਸ ਫੋਰਸ ਦੇ ਜਵਾਨ ਹਾਜ਼ਰ ਸਨ ਇਹ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਡਾਇਰੈਕਸ਼ਨ ਦੀ ਕੰਪਲਾਈਂਸ ਦੇ ਹੇਠ ਅੱਜ ਜਿੰਨੇ ਵੀ ਡਰਗ ਹੌਟਸਪots ਅਗੇ ਨੇ ਜ਼ਿਲ੍ਹੇ ਦੇ ਵਿੱਚ ਉੱਥੇ ਅਸੀਂ ਇਹ ਅਭਿਆਨ ਚਲਾ ਰਹੇ ਨੇ ਇਹਦੇ ਵਿੱਚ ਪਰਪਸ ਇਹ ਹੈਗਾ ਕਿ ਜਿਹੜੇ ਨਸ਼ੇ ਦੇ ਉੱਥੇ ਥੱਲ ਪਾਵੀ ਜਾਵੇ ਤਾਂ ਇਹ ਜਿਹੜੇ ਏਰੀਆਸ ਹੈਗੇ ਨੇ ਇਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਸੀਗਾ ਤਾਂ ਇਹਦੇ ਵਿੱਚ ਕਰੀਬਨ 90 ਦੇ ਲਾਗੇ ਛਾਕੇ ਜਿਹੜੇ ਅਕਿਊਜ਼ ਹੈਗੇ ਨੇ who are involved in drugs ਜਿਨ੍ਹਾਂ ਦੇ ਉੱਤੇ ਮੁਕਦਮੇ ਦਰਜ ਹੈਗੇ ਨੇ ਤਾਂ ਅਸੀਂ ਇਹਦੇ ਵਿੱਚ ਪੰਜ ਜਿਹੜੀ ਸਰਚ ਟੀਮਸ ਕਨਸਟੀਟਿਊਟ ਕੀਤੀਆਂ ਹੈਗੀਆਂ ਜਿਹੜੇ ਹੁਣ ਸਰਚ ਕਰ ਰਹੇ ਨੇ ਨਾਲ ਦੇ ਨਾਲ ਜਿਹੜਾ ਇਸ ਏਰੀਆ ਨੂੰ ਕਾਰਡਨ ਕਰਤਾ ਗਿਆ ਤਾਂ ਕਟ ਆਫ ਪਾਰਟੀਆਂ ਲਾਈਆਂ ਗਈਆਂ ਹੈਗੀਆਂ ਸੋ ਇਹਹੀ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਤੇ ਉੱਤੇ ਕਾਬੂ ਪਾਇਆ ਜਾਏ ਤਾਂ ਉਸੇ سلسلے ਦੇ ਵਿੱਚ ਇਹ ਸੀਥੇ ਸਰਚ ਕਰਾ ਰਹੇ ਨੇ ਸ਼ਰਫਾਸੋ ਕਿੰਨਾ ਕੰਲਾ ਹੈ ਵਾਦੀ ਓਵਰঅল ਸਾਰੇ ਇਲਾਕੇ ਚ ਕੱਟੀ ਸਰਚ ਹੁੰਦੀ ਆ ਉਸ ਦਾ ਫਾਇਦਾ ਹੁੰਦਾ ਕਿ ਜਾਂ ਫਿਰ ਕੋਈ ਸਪੈਸਿਫਿਕ ਇਨਫਰਮੇਸ਼ਨ ਹੁੰਦੀ ਉਹਦਾ ਫਾਇਦਾ ਦੇਖੋ ਦੋਨੋਂ ਤਰੀਕੇ ਆਪਣੇ ਆਪਣੇ ਤਰੀਕੇ ਨਾਲ ਇਫੈਕਟਿਵ ਹੈ ਇਨ ਅ ਵੇ ਜਿਹੜੇ ਕਾਸੋ ਆਪਰੇਸ਼ਨ ਹੁੰਦੇ ਹੈ ਇਹ ਥੋੜੀ ਵਿਜ਼ਿਬਿਲਟੀ ਡੋਮਿਨੈਂਸ ਐਂਡ ਡਿਟਰੈਂਸ ਕ੍ਰੀਏਟ ਕਰਦੇ ਜਿਹੜੀ ਸਪੈਸਿਫਿਕ ਹੁੰਦੀ ਹੈ ਤਾਂ ਉਹਦੇ ਫਿਰ ਉਹ ਕੋਰਟ ਆਪਰੇਸ਼ਨਸ ਵੀ ਹੁੰਦੇ ਹੈ ਲੇਕਿਨ ਇਹਦਾ ਇਹ ਹੁੰਦਾ ਹੈ ਕਿ ਪੂਰਾ ਪੁਲਿਸ ਏਰੀਆ ਨੂੰ ਡੋਮਿਨੇਟ ਕਰਕੇ ਇੱਕ ਡੈਡ ਰਨਸ ਕ੍ਰੀਏਟ ਕਰਦੀ ਹੈ ਕਿ ਜਿਹੜਾ ਨਸ਼ਾ ਤਸਕਰੀ ਉਹਨੂੰ ਆਪਾਂ ਅਲਾਉ ਨਹੀਂ ਕਰਾਂਗੇ ਇਨੀ ਇਨੀ ਕੇਸ ਸਰ ਉਹ ਕਹਿੰਦੇ ਦਿਖਾਈ ਜਾਵੇ ਤਾਂ ਪਟਾਰਾਪੁਰ ਜ਼ਿਲ੍ਹਾ ਸਰ ਹਦੀ ਜਨਾ ਕਰਿਆਵਾਂ ਦੀ ਤਰਕੀ ਹੈ ਪ੍ਰਿਆ ਵੀ ਲੱਗੇ ਨੇ ਸਰ ਹੱਥ ਵੀ ਲੱਗਦੀ ਆ ਪੱਟੀ ਚੁਣੌਤੀ ਰਹਿਣ ਵਾਲੀ ਹੈ ਤੁਹਾਡੇ ਵਾਸਤੇ ਕਿਸ ਤਰੀਕੇ ਨਾਲ ਇਸ ਚੋਕ ਚੁਣੌਤੀ ਨੂੰ ਬੁਲਿਆ ਜਾਵੇਗਾ ਕਿਸ ਤਰੀਕੇ ਨਾਲ ਨਹੀਂ ਇਹਦੇ ਵਿੱਚ ਆਪਣਾ ਬੇਸਿਕਲੀ ਜਿਹੜਾ ਅਪਰੋਚ ਹੈ ਇਹ ਹੈ ਕਿ ਕ੍ਰਾਈਮ ਤੇ ਉਤੇ ਠੱਲ ਪਾਣੀ ਹੈ ਉਹ ਸਭ ਤੋਂ ਇੰਪੋਰਟੈਂਟ ਪ੍ਰਾਇੋਰਟੀ ਹੋਗੀ ਤਾਂ ਉਹਦੇ ਵਿੱਚ ਵੀ ਇੱਕ ਤਾਂ ਪਹਿਲਾ ਪ੍ਰੀਵੈਂਟਿਵ ਜਿਹੜੇ ਮੇਜਰਸ ਹੈਗੇ ਨੇ ਸੋ that crime ਹੋਏ ਹੀ ਨਾ ਉਹ ਵਿਜ਼ਿਬਿਲਟੀ ਹੋ ਗਈ ਜੀ ਪੁਲਿਸ ਦੀ ਪੈਟਰੋਲਿੰਗ ਪ੍ਰੋਪਰਲੀ ਹੋਵੇ ਲੋਕਾਂ ਦੀ ਸੁਣਵਾਈ ਹੋਵੇ ਐਂਡ ਦੈਨ ਇਨ ਕੇਸ ਐਨੀਥਿੰਗ ਹੈਪਨਸ ਤਾਂ ਉਹਦੇ ਪਿੱਛੇ ਲੱਗ ਕੇ ਕੇਸ ਨੂੰ ਟ੍ਰੇਸ ਕਰਨਾ ਸੋ that ਜਿਹੜੇ ਇਹਨਾਂ ਦੇ ਮਨਸੂਬੇ ਕ੍ਰਿਮੀਨਲਸ ਦੇ ਉਹ ਕਾਮਯਾਬ ਨਾ ਹੋ ਸਕਣ ਸਰ ਪਹਿਲਾਂ ਵੀ ਜਿਹੜੀ ਹਟਾਲਾ ਪੁਲਿਸ ਦੀ ਕਰਕੇ ਤੇ ਜਾਵੇ ਤਾਂ ਕੈਂਪ ਦੇ ਵਿੱਚ ਬਹੁਤ ਸਾਰੀਆਂ ਰੇਡਸ ਹੋਈਆਂ ਕੁਝ ਲੋਕਾਂ ਦੀ ਪ੍ਰੋਪਰਟੀ ਜਿਹੜੀ ਆ ਉਹ ਫ੍ਰੀਜ਼ ਵੀ ਕੀਤੀ ਗਈ ਹੈ ਉਸੇ ਨੂੰ ਲੈ ਕੇ ਕੋਈ ਨਵੀਂ ਲਿਸਟ ਜਾਂ ਕੋਈ ਨਵੀਂ ਅਮੈਂਡਮੈਂਟ ਕੀਤੀ ਜਾ ਰਹੀ ਹੈ ਇਹ ਜੋ ਨਸ਼ਾ ਤਸ਼ਕਰ ਨੇ ਇਹਨਾਂ ਨੂੰ ਹੋਰ ਸ਼ਕਤੀ ਇਹਨਾਂ ਦੇ ਕਰਨ ਲਈ ਇਹਦੇ ਵਿੱਚ ਬੇਸਿਕਲੀ ਵੀ ਆਰ ਅਡਾਪਟਿੰਗ ਅ ਮਲਟੀ ਪ੍ਰੋਂਗਡ ਸਟ੍ਰੈਟਜੀ ਤਾਂ ਜਿਹੜੇ ਐਕਟਿਵ ਪੈਡਲਰ ਹੈ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਦੇ ਉੱਤੇ ਅਸੀਂ ਪਰਚੇ ਦੇ ਰਹੇ ਨੇ ਜਿਹੜੇ ਥਰਡ ਪਲੇ ਲੈਵਲ ਤੇ ਕੰਜ਼ਿਊਮਰ بیس ਹੈ ਤਾਂ ਜਿਹੜੇ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿ ਸਕਦੇ ਆ ਉਹਨਾਂ ਦਾ ਆਪਾ ਇਲਾਜ ਵੀ ਕਰਾਵਾਂਗੇ ਜਾਂ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਦਾ ਦਾਖਲਾ ਹੋਗਾ ਬਾਕੀ ਜਿਹੜੇ ਵੱਡੇ ਬੰਦੇ ਹੈਗੇ ਤਾਂ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਜੀ ਪ੍ਰਾਪਰਟੀ ਵੀ ਉਹਨਾਂ ਫ੍ਰੀਜ਼ ਕਰਾਂਗੇ ਜਿਹੜੇ ਕਮਰਸ਼ਲ ਕੇਸਾਂ ਦੇ ਵਿੱਚ ਹੈਗੇ ਨੇ ਬੰਦੇ ਠੀਕ ਹੈ ਜੀ ਥੈਂਕ ਯੂ